ਅੰਮ੍ਰਿਤਸਰ ਸ਼ਹਿਰ ਵਾਸੀਆਂ ਲਈ ਵੱਡੀ ਖਬਰ, ਕਾਫੀ ਸਮੇਂ ਤੋਂ ਟ੍ਰੈਫਿਕ ਤੋਂ ਪਰੇਸ਼ਾਨ ਲੋਕਾਂ ਨੂੰ ਹੁਣ ਮਿਲੇਗੀ ਰਾਹਤ। ਪੁਲਿਸ ਨੇ ਖੋਲ ਦਿੱਤੇ ਨਵੇਂ ਰੂਟ। ਜੀ ਹਾਂ, ਦੱਸ ਦਈਏ ਕਿ ਸ਼ਹਿਰ 'ਚ ਵੱਧ ਰਹੀ ਟ੍ਰੈਫਿਕ ਦੀ ਸਮੱਸਿਆ ਨੂੰ ਵੇਖਦੇ ਹੋਏ ਪੁਲਿਸ ਵੱਲੋਂ ਭੰਡਾਰੀ ਪੁਲ ਦੇ ਕਈ ਰਸਤੇ ਬੰਦ ਕਰ ਦਿੱਤੇ ਗਏ ਸਨ, ਜਿਸ ਨੂੰ ਅੱਜ ਪੁਲਿਸ ਵੱਲੋਂ ਆਮ ਲੋਕਾਂ ਲਈ ਖੋਲ ਦਿੱਤੇ ਗਏ ਹਨ। ਹੁਣ ਲੋਕਾਂ ਨੂੰ ਆਉਣ ਜਾਣ ਵਾਲੇ ਲੰਬੇ ਰਸਤੇ ਦੇ ਰੂਟ ਨਹੀਂ ਲੈਣੇ ਪੈਣਗੇ ਤੇ ਅੱਜ ਪੁਲਿਸ ਨੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਬੰਦ ਰਸਤਿਆਂ ਨੂੰ ਟ੍ਰੈਫਿਕ ਪੁਲਿਸ ਵੱਲੋਂ ਖੋਲ ਦਿੱਤਾ ਗਿਆ। ਉੱਥੇ ਹੀ ਪੁਲਿਸ ਅਧਿਕਾਰੀ ਹਰਪਾਲ ਸਿੰਘ ਵੱਲੋਂ ਦੱਸਿਆ ਗਿਆ ਹੈ ਕਿ ਇਹ ਇੱਕ ਟ੍ਰਾਇਲ ਲਈ ਖੋਲੇ ਜਾ ਰਹੇ ਹਨ। ਇਹ ਟ੍ਰਾਇਲ ਇੱਕ ਹਫ਼ਤੇ ਵਾਸਤੇ ਕੀਤਾ ਜਾਵੇਗਾ। ਜੇਕਰ ਇਸ ਦੇ ਖੋਲਣ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਟ੍ਰੈਫਿਕ ਸਮੱਸਿਆ ਨਹੀਂ ਹੋਵੇਗੀ ਤੇ ਪੱਕੇ ਤੌਰ ਤੇ ਖੋਲ ਦਿੱਤਾ ਜਾਵੇਗਾ। ਤੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਲਈ ਇਹ ਵੱਡੀ ਖਬਰ ਹੈ ਕਿ ਹੁਣ ਜਿਹੜੇ ਰਸਤੇ ਬੰਦ ਕੀਤੇ ਗਏ ਸੀ ਤੇ ਇੱਕ ਹਫ਼ਤਿਆਂ ਦੇ ਲਈ ਇਹਨਾਂ ਨੂੰ ਖੋਲ ਦਿੱਤਾ ਜਾਵੇਗਾ, ਤਾਂ ਜੋ ਜੇਕਰ ਵੇਖਿਆ ਜਾਵੇਗਾ, ਜੇਕਰ ਕਿਸੇ ਵੀ ਤਰੀਕੇ ਦੀ ਕੋਈ ਵੀ ਟ੍ਰੈਫਿਕ ਦੀ ਸਮੱਸਿਆ ਨਹੀਂ ਆਉਂਦੀ ਤਾਂ ਪੂਰਨ ਤੌਰ ਤੇ ਇਸ ਨੂੰ ਖੋਲ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਇਸ ਤਰ੍ਹਾਂ ਜੀ ਕਿ ਜੋ ਭੰਡਾਰੀ ਪੁਲ ਤੇ ਹਾਲ ਗੇਟ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ, ਜੋ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਵੱਲੋਂ ਇਹਦੇ ਉੱਤੇ ਕਾਫੀ ਐਕਸਪਰਟ ਨੂੰ ਭੇਜ ਕੇ ਔਰ ਆਪਣੇ ਵੱਲੋਂ ਉਹਨਾਂ ਨੇ ਕਾਫੀ ਇਹਦਾ ਜਿਹੜਾ ਐਨਾਲਿਸਿਸ ਕੀਤਾ ਸੀ, ਜੋ ਅਸੀਂ ਇਹਦੇ 'ਤੇ ਪੁੱਜ ਕੇ ਜਿਹੜਾ ਇਹਦੇ ਉੱਤੇ ਕਾਫੀ ਪੁਲ ਜਿਹੜਾ ਛੋਟਾ ਸੀ, ਜਿਹੜਾ ਦੋ ਹਿੱਸਿਆਂ 'ਚ ਵੰਡਿਆ ਸੀ, ਉਹਨੂੰ ਕਾਰਪੋਰੇਸ਼ਨ ਨੂੰ ਬੇਨਤੀ ਕਰਕੇ ਉਸ ਨੂੰ ਅਸੀਂ ਜਿਹੜਾ ਪੁਲ ਨੂੰ ਚੌੜਾ ਕਰਾ ਦਿੱਤਾ ਗਿਆ ਵਾ। ਹੁਣ ਪੁਲ ਜਿਹੜਾ ਕਾਫੀ ਖੁੱਲ੍ਹਾ ਹੋ ਗਿਆ। ਦੂਸਰੀ ਇੱਕ ਸਮੱਸਿਆ ਸੀ ਕਿ ਜਿਹੜੀ ਸੰਗਤ ਆ ਜਾਂ ਜਿਹੜੇ ਲੋਕ ਹਾਲ ਗੇਟ ਜਾਣਾ ਚਾਹੁੰਦੇ ਆ ਅਲਫਾ ਵਨ ਸਾਈਡ ਤੋਂ, ਉਹਨਾਂ ਨੂੰ ਬੜੀ ਸਮੱਸਿਆ ਸੀ ਕਿ ਉਹ ਜਦੋਂ ਗੂਗਲ ਦੇ ਉੱਤੇ ਪਾਉਂਦੇ ਸੀ ਤਾਂ ਉਹਨਾਂ ਨੂੰ ਸਟੇਸ਼ਨ ਤੋਂ ਹੀ ਘੁੰਮ ਕੇ, ਕ੍ਰਿਸਟਲ ਚੌਂਕ ਘੁੰਮ ਕੇ ਕਾਫੀ ਆਉਣਾ ਪੈਂਦਾ ਸੀ, ਤੇ ਉਹਦੀ ਵਜ੍ਹਾ ਕਰਕੇ ਲੋਕਾਂ ਨੂੰ ਜਿਹੜੇ ਬਾਹਰੋਂ ਆਉਂਦੇ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹ ਇਸ ਕਰਕੇ ਜਿਹੜਾ ਇਹ ਇੱਥੇ ਬੈਰੀਕੇਡ ਲਾਏ ਗਏ ਸੀ, ਉਹ ਇਸ ਕਰਕੇ ਲਾਏ ਗਏ ਸੀ ਕਿ ਜਿਹੜੀ ਇਹ ਆ ਭੰਡਾਰੀ ਪੁਲ ਤੇ ਟ੍ਰੈਫਿਕ ਜਿਹੜੀ ਆ, ਜਿਸ ਤਰ੍ਹਾਂ ਹੁਣ ਤੁਹਾਨੂੰ ਦਿਖਾਈ ਦਿੰਦੀ ਵੀ ਜਾਮ ਹੁੰਦੀ ਸੀ, ਉਹ ਇਸ ਵਜ੍ਹਾ ਕਰਕੇ ਉਹ ਬੈਰੀਕੇਡ ਲਾਏ ਗਏ ਸੀ। ਇਹ ਬੈਰੀਕੇਡਾਂ ਨੂੰ ਔਨ ਟਰਾਇਲ ਬੇਸਿਸ ਇੱਕ ਹਫ਼ਤਾ ਸ਼ਨੀਵਾਰ ਤੱਕ ਔਨ ਟਰਾਇਲ ਬੇਸਿਸ ਅਸੀਂ ਇਹਨੂੰ ਚਲਾ ਰਹੇ ਹਾਂ। ਜੇਕਰ ਇਹ ਚੱਲਣ ਦੇ ਨਾਲ ਬੈਰੀਕੇਡ ਖੋਲ੍ਹਣ ਨਾਲ ਕੋਈ ਟ੍ਰੈਫਿਕ ਸਮੱਸਿਆ ਜਿਹੜੀ ਆ ਕੋਈ ਨਾ ਜਾਮ ਨਾ ਲੱਗਾ, ਟ੍ਰੈਫਿਕ ਠੀਕ ਚੱਲਦੀ ਰਹੀ, ਤੇ ਇਹਨੂੰ ਜਿਹੜਾ ਲਗਾਤਾਰ ਲਾਗੂ ਕਰਾ ਦਿੱਤਾ ਜਾਏਗਾ। ਇੱਥੋਂ ਪੱਕੇ ਹੀ ਬੈਰੀਕੇਡ ਫਿਰ ਚੁਕਾ ਦਿੱਤੇ ਜਾਣਗੇ। ਇਹ ਹਾਲ ਦੀ ਘੜੀ ਜਿਹੜਾ ਇਹਨੂੰ ਟਰਾਇਲ ਬੇਸਿਸ ਕਰ ਰਹੇ ਹਾਂ। ਮੈਂ ਆਪ ਦੇ ਮਾਧਿਅਮ ਨਾਲ ਇੱਕ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਲੋਕਾਂ ਨੇ ਅਸ਼ੋਕਾ ਚੌਂਕ ਤੋਂ ਹਾਲ ਗੇਟ ਜਾਣਾ ਵਾ, ਉਹ ਕਿਰਪਾ ਕਰਕੇ ਅਸ਼ੋਕਾ ਚੌਂਕ ਤੋਂ ਉੱਪਰ ਚੜ੍ਹਨ ਤੇ ਜਿਹੜਾ ਪੁਲ ਹੈਗਾ ਨਵਾਂ ਬਣਿਆ, ਉਸ ਪੁਲ ਦੇ ਰਾਹੀਂ ਜਾ ਕੇ ਤੇ ਜਿਹੜਾ ਗੋਲ ਚੌਂਕ ਭੰਡਾਰੀ ਪੁਲ ਤੋਂ ਰਾਈਟ ਸਾਈਡ, ਗੋਲ ਚੌਂਕ ਤੋਂ ਰਾਈਟ ਸਾਈਡ ਹੀ ਥੱਲੇ ਨੂੰ ਉਤਰ ਜਾਣ ਹਾਲ ਗੇਟ ਸਾਈਡ ਨੂੰ। ਤੇ ਜਿਹੜੇ ਬੰਦਿਆਂ ਨੇ ਜਾਣਾ ਵਾ ਅਲਫਾ 1 ਸਾਈਡ ਨੂੰ, ਉਹ ਜਿਹੜੇ ਅਸ਼ੋਕਾ ਚੌਂਕ ਤੋਂ ਚੜ੍ਹਦੇ ਨੇ ਉਹ ਪੁਰਾਣੇ ਪੁਲ ਤੇ ਜਾਣ, ਨਾ ਕਿ ਨਵੇਂ ਪੁਲ ਤੇ ਜਾਣ। ਪੁਰਾਣੇ ਪੁਲ ਤੋਂ ਹੋ ਕੇ ਤੇ ਉਹ ਸਿੱਧੇ ਹੀ ਜਿਹੜੇ ਅਲਫਾ 1 ਸਾਈਡ ਨੂੰ ਚੱਲ ਜਾਣ, ਤਾਂ ਜੋ ਉਹਨਾਂ ਨੂੰ ਜਿਹੜੀ ਭੰਡਾਰੀ ਪੁਲ ਤੇ ਕੱਟ ਲੱਗਦਾ ਵਾ, ਕ੍ਰੋਸਿੰਗ ਹੁੰਦੀ ਆ, ਉਹ ਕ੍ਰੋਸਿੰਗ ਤੋਂ ਬਚ ਸਕਣ ਤੇ ਉਹਦੇ ਨਾਲ ਜਿਹੜਾ ਜਾਮ ਲੱਗਦਾ ਉਹ ਨਾ ਲੱਗੇ। ਕਰਮਚਾਰੀ ਲਾ ਦਿੱਤਾ ਵਾ, ਇਹਦੇ ਵਾਸਤੇ ਅਸੀਂ ਬੈਨਰ ਜਿਹੜੇ ਛਪਣੇ ਦਿੱਤਾ ਵਾ। ਕੱਲ੍ਹ ਤੋਂ ਜਿਹੜੇ ਬੈਨਰ ਵੀ ਅਸੀਂ ਲਾ ਦਿਆਂਗੇ ਲਿਖ ਕੇ ਵੀ ਕਿਹਨਾਂ ਨੇ ਕਿਸ ਰਸਤੇ ਤੇ ਜਾਣਾ ਵਾ। ਤੇ ਇਹ ਸਾਰੇ ਜਿਹੜੇ ਆ, ਕਿਉਂਕਿ ਇੱਕ ਅੱਧਾ ਦਿਨ ਆ, ਪਹਿਲਾ 2-3 ਦਿਨ ਅਜੇ ਲੋਕਾਂ ਨੂੰ ਪਤਾ ਲੱਗ ਜਾਏਗਾ। ਪਤਾ ਲੱਗਣ ਤੋਂ ਬਾਅਦ ਫਿਰ ਸਾਰੇ ਲੋਕ ਉਹਨਾਂ ਰਸਤਿਆਂ ਤੇ ਚੱਲਣ ਸ਼ੁਰੂ ਕਰ ਦੇਣਗੇ। ਦੇਖੋ ਜੀ, ਤੇਜ਼ ਤਾਂ ਭਾਵੇਂ ਜੇ ਡਿਵਾਈਡਰ ਹੁੰਦਾ ਵੀ ਤਾਂ ਰਾਤੀ ਵੀ ਇੱਕ ਬੈਰੀਕੇਡ ਦੇ ਵਿੱਚ ਕਿਸੇ ਨੇ ਗੱਡੀ ਮਾਰੀ ਆ, ਮਤਲਬ ਡਿਵਾਈਡਰ ਹੋਵੇ ਤਾਂ ਵੀ ਜਿਹਨੇ ਤੇਜ਼ ਚਲਾਉਣੀ, ਓਵਰ ਸਪੀਡ ਚਲਾਉਣੀ ਆ, ਉਹ ਤਾਂ ਕਿਤੇ ਨਾ ਕਿਤੇ ਵੱਜਣਾ ਹੀ ਆ। ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ ਵੀ ਸ਼ਹਿਰ ਦੇ ਵਿੱਚ ਲਿਮਟਿਡ ਸਪੀਡ ਦੇ ਵਿੱਚ ਚੱਲਣਾ ਚਾਹੀਦਾ ਵਾ। ਦੂਸਰੀ ਗੱਲ ਆ ਕਿ ਦੇਰ ਜਿਹੜੀ ਆ ਉਹ ਨਾ ਨਾਲੋਂ ਦੇਰ ਭਲੀ ਹੈ, ਠੀਕ ਹੈ। ਇਸ ਕਰਕੇ ਕਿਰਪਾ ਕਰਕੇ ਆਪਣੀ ਲਿਮਟਿਡ ਸਪੀਡ ਚੱਲੋ ਅਤੇ ਖਾਸ ਕਰਕੇ ਜਿਹੜੀ ਆ ਗੱਡੀ ਜਿਹੜੀ ਆ ਉਹਨੂੰ ਜਿਹੜਾ ਟਰੈਫਿਕ ਰੂਲਾਂ ਦੀ ਪਾਲਣਾ ਕਰਦੇ ਹੋਏ ਚਲਾਉਣ। ਭੰਡਾਰੀ ਪੁਲ ਦੇ ਉੱਤੇ ਜਦੋਂ ਤੁਸੀਂ ਆਉਣਾ ਵਾ, ਹਾਲ ਗੇਟ ਨੂੰ ਜਾਣਾ ਵਾ, ਉਦੋਂ ਤੁਸੀਂ ਅਲਫਾ 1 ਤੋਂ ਸਾਈਡ ਤੋਂ ਆ ਕੇ ਸਿੱਧਾ ਹੀ ਭੰਡਾਰੀ ਪੁਲ ਦਾ ਜਿਹੜਾ ਬੈਰੀਕੇਡ ਹੈ ਉੱਥੋਂ ਲੈਫਟ ਹੈਂਡ ਨੂੰ ਟਰਨ ਕਰਕੇ ਥੱਲੇ ਉਤਰ ਸਕਦੇ ਨੇ। ਉਹ ਬੈਰੀਕੇਡ ਹਟਾ ਦਿੱਤੇ ਗਏ ਨੇ। ਇਹ ਟਰਾਇਲ ਬੇਸ 'ਤੇ ਚੱਲੇਗਾ ਸ਼ਨੀਵਾਰ ਤੱਕ, ਐਤਵਾਰ ਤੱਕ, ਕਿਉਂਕਿ ਸ਼ਨੀਵਾਰ ਵੀ ਵਰਕਲੋਡ ਕਾਫੀ ਹੁੰਦਾ। ਉਦੋਂ ਤੱਕ ਦੇਖਾਂਗੇ ਵੀ ਕੀ ਪੋਜੀਸ਼ਨ ਆ। ਉਸ ਤੋਂ ਬਾਅਦ ਜੇਕਰ ਇਹ ਠੀਕ ਕਾਮਯਾਬ ਪਾਇਆ ਗਿਆ ਤੇ ਫਿਰ ਇਹਨੂੰ ਲਗਾਤਾਰ ਲਾਗੂ ਕਰ ਦਿਆਂਗੇ।
ਸਰ, ਇੱਕ ਓਵਰ ਸਪੀਡ ਦੇ ਲਈ
ਨਹੀਂ ਜੀ, ਉਹ ਓਵਰ ਸਪੀਡ ਦੇ ਜੇ ਚਲਾਨ ਜਿਹੜੇ ਆ ਭੰਡਾਰੀ ਪੁਲ ਦੇ ਉੱਪਰ ਜਿਹੜਾ ਐਲੀਵੇਟਰ ਰੋਡ ਦੇ ਉੱਤੇ ਅਸੀਂ ਕਰ ਰਹੇ ਹਾਂ, ਉਹਦੇ ਵਾਸਤੇ ਟੀਮ ਜਿਹੜੀ ਲਾਈ ਆ, ਠੀਕ ਹੈ। ਉਹ ਟੈਕਨੀਕਲ ਪ੍ਰੋਬਲਮ ਸੀ ਕੈਮਰੇ ਦੇ ਵਿੱਚ, ਉਹ ਕੈਮਰਾ ਰਿਪੇਅਰ ਹੋ ਕੇ ਆ ਗਿਆ ਵਾ। ਕੱਲ੍ਹ ਤੋਂ ਇਹ ਵੀ ਸ਼ੁਰੂ ਕਰ ਦਿਆਂਗੇ।